ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਆਸਟ੍ਰੇਲੀਆ ਵਿੱਚ ਪੀ ਪਲੇਟ ਡਰਾਈਵਰਾਂ ਨੂੰ 5 ਜੂਨ ਤੋਂ ਦੋਹਰੇ ਜੁਰਮਾਨੇ ਅਤੇ ਲਾਇਸੈਂਸ ਮੁਅੱਤਲ ਦਾ ਕਰਨਾ ਪਵੇਗਾ ਸਾਹਮਣਾ। ਆਸਟ੍ਰੇਲੀਆ ਦੇ ਉਪ ਪ੍ਰਧਾਨ ਮੰਤਰੀ ਮਾਰਲਸ ਇਸ ਹਫ਼ਤੇ ਆਉਣਗੇ ਭਾਰਤ। 12 ਸਾਲ ਬਾਅਦ ਜੇਲ੍ਹ ਤੋਂ ਬਾਹਰ ਆਇਆ ਜਗਦੀਸ਼ ਭੋਲਾ। ਮਰਹੂਮ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਸਾਂਸਦ ਹਰਸਿਮਰਤ ਕੌਰ ਬਾਦਲ। ਸ਼੍ਰੀ ਹਰਿਮੰਦਰ ਸਾਹਿਬ ਨੇੜੇ ਗੁਟਕਾ ਸਾਹਿਬ ਦੀ ਬੇਅਦਬੀ, ਸੰਗਤਾਂ 'ਚ ਭਾਰੀ ਰੋਸ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਹੋ ਜਾਓ ਸਾਵਧਾਨ ਜੇਕਰ ਤੁਸੀਂ ਆਸਟ੍ਰੇਲੀਆ ਦੇ ਵਿੱਚ ਡਰਾਈਵਿੰਗ ਕਰਦੇ ਹੋ, ਕਿਉਂਕਿ ਆਸਟ੍ਰੇਲੀਆ ਸੜਕ ਸੁਰੱਖਿਆ ਸੁਧਾਰਾਂ ਦੀ ਇੱਕ ਸਖਤ ਲਹਿਰ ਪੇਸ਼ ਕਰ ਰਿਹਾ ਹੈ, ਜੋ 5 ਜੂਨ 2025 ਤੋਂ ਪੀ ਪਲੇਟ ਡਰਾਈਵਰਾਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰੇਗੀ। ਜੀ ਹਾਂ, ਹੁਣ ਆਸਟ੍ਰੇਲੀਆ ਵਿੱਚ ਪੀ ਪਲੇਟ ਡਰਾਈਵਰਾਂ ਨੂੰ 5 ਜੂਨ ਤੋਂ ਦੋਹਰੇ ਜੁਰਮਾਨੇ ਅਤੇ ਲਾਇਸੈਂਸ ਮੁਅੱਤਲੀ ਦਾ ਸਾਹਮਣਾ ਕਰਨਾ ਪਵੇਗਾ। ਟ੍ਰੈਫਿਕ ਅਪਰਾਧਾਂ ਤੇ ਪ੍ਰੋਬੇਸ਼ਨਰੀ ਲਾਇਸੈਂਸ ਧਾਰਕਾਂ ਨਾਲ ਜੁੜੀਆਂ ਸੜਕੀ ਮੌਤਾਂ ਦੀ ਵੱਧ ਰਹੀ ਗਿਣਤੀ ਦੇ ਨਾਲ ਅਧਿਕਾਰੀ ਦੁੱਗਣੇ ਜੁਰਮਾਨੇ, ਲਾਜ਼ਮੀ ਮੁਅੱਤਲੀ ਅਤੇ ਤਜਰਬੇਕਾਰ ਵਾਹਨ ਚਾਲਕਾਂ ਲਈ ਤਿਆਰ ਕੀਤੇ ਗਏ ਨਵੇਂ ਨਿਯਮਾਂ ਨਾਲ ਸਖਤੀ ਕਰ ਰਹੇ ਹਨ। ਨਵੀਨਤਮ ਨੀਤੀ ਰਾਜਾਂ ਵਿੱਚ ਟ੍ਰੈਫਿਕ ਕਾਨੂੰਨ ਲਾਗੂ ਕਰਨ ਵਿੱਚ ਇਕਸਾਰਤਾ ਲਿਆਉਣ ਅਤੇ ਨੌਜਵਾਨ ਡਰਾਈਵਰਸ ਵਿੱਚ ਲਾਪਰਵਾਹੀ ਨਾਲ ਡਰਾਈਵਿੰਗ ਵਿਵਹਾਰ ਨੂੰ ਘਟਾਉਣ ਦੇ ਰਾਸ਼ਟਰੀ ਯਤਨਾਂ ਦਾ ਹਿੱਸਾ ਹੈ। ਨਵੇਂ ਨਿਯਮ ਤੇਜ਼ ਰਫ਼ਤਾਰ, ਮੋਬਾਈਲ ਫੋਨ ਦੀ ਵਰਤੋਂ, ਸ਼ਰਾਬ ਦੀ ਸੀਮਾ ਨੂੰ ਨਿਸ਼ਾਨਾ ਬਣਾਉਂਦੇ ਹਨ, ਜਿਸ ਵਿੱਚ ਜੁਰਮਾਨੇ ਅਤੇ ਅੰਕ ਕਟੌਤੀਆਂ ਵਿੱਚ ਤੇਜ਼ੀ ਨਾਲ ਵਾਧਾ ਕੀਤਾ ਗਿਆ ਹੈ। ਸਿੱਖਣ ਵਾਲੇ ਅਤੇ ਪ੍ਰੋਬੇਸ਼ਨਰੀ ਯਾਨੀ ਕਿ P1 ਅਤੇ P2 drivers ਖਾਸ ਤੌਰ ਤੇ ਸੁਰਖੀਆਂ ਵਿੱਚ ਨੇ, ਕਿਉਂਕਿ ਸਰਕਾਰੀ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਉਹ ਸੜਕ ਹਾਦਸਿਆਂ ਵਿੱਚ ਕਾਫੀ ਜ਼ਿਆਦਾ ਸ਼ਾਮਿਲ ਨੇ। ਜੇਕਰ ਗੱਲ ਕਰੀਏ ਡੀਮੈਰਿਟ ਪੁਆਇੰਟ ਦੀ, ਤਾਂ ਦੱਸ ਦਈਏ ਕਿ ਇਹ ਇੱਕ ਪੈਨਲਟੀ ਪੁਆਇੰਟ ਸਿਸਟਮ ਹੈ ਜੋ ਨਿਯਮਾਂ ਜਾਂ ਕਾਨੂੰਨਾਂ ਦੀ ਉਲੰਘਣਾ ਨੂੰ ਟਰੈਕ ਕਰਨ ਲਈ ਵਰਤਿਆ ਜਾਂਦਾ ਹੈ, ਜੋ ਅਕਸਰ ਡਰਾਈਵਿੰਗ ਜਾਂ ਖੇਡਾਂ ਦੇ ਆਚਰਣ ਨਾਲ ਸੰਬੰਧਿਤ ਹੁੰਦੇ ਹਨ। ਇਹ ਪੁਆਇੰਟ ਇਕੱਠੇ ਹੁੰਦੇ ਹਨ ਅਤੇ ਮੁਅੱਤਲ ਜਾਂ ਪਾਬੰਦੀ ਵਰਗੇ ਨਤੀਜੇ ਲੈ ਸਕਦੇ ਨੇ। ਡਰਾਈਵਿੰਗ ਦੇ ਸੰਦਰਭ ਵਿੱਚ ਜਦੋਂ ਤੁਸੀਂ ਕੁਝ ਟ੍ਰੈਫਿਕ ਅਪਰਾਧ ਕਰਦੇ ਹੋ ਤਾਂ ਡੀਮੈਰਿਟ ਪੁਆਇੰਟ ਤੁਹਾਡੇ ਰਿਕਾਰਡ ਵਿੱਚ ਜੋੜੇ ਜਾਂਦੇ ਹਨ ਅਤੇ ਸੀਮਾ ਤੋਂ ਵੱਧ ਜਾਣ ਨਾਲ ਲਾਇਸੈਂਸ ਮੁਅੱਤਲ ਹੋ ਸਕਦਾ ਹੈ।
ਉਧਰ ਆਸਟ੍ਰੇਲੀਆ ਦੇ ਉਪ ਪ੍ਰਧਾਨ ਮੰਤਰੀ ਰਿਚਰਡ ਮਾਰਲਸ ਇਸ ਹਫ਼ਤੇ ਚਾਰ ਦੇਸ਼ਾਂ ਦੇ ਦੌਰੇ ਦੇ ਹਿੱਸੇ ਵਜੋਂ ਭਾਰਤ ਦਾ ਦੌਰਾ ਕਰਨਗੇ। ਉਹਨਾਂ ਦੇ ਦੌਰੇ ਦਾ ਉਦੇਸ਼ ਦੱਖਣੀ ਅਤੇ ਦੱਖਣੀ ਪੂਰਬੀ ਏਸ਼ੀਆ ਨਾਲ ਆਸਟ੍ਰੇਲੀਆ ਦੇ ਸੁਰੱਖਿਆ ਸਹਿਯੋਗ ਨੂੰ ਵਧਾਉਣਾ ਹੈ। ਆਸਟ੍ਰੇਲੀਆ ਦੇ ਇੱਕ ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਉਪ ਪ੍ਰਧਾਨ ਮੰਤਰੀ ਦਾ ਭਾਰਤ ਦੌਰਾ ਆਸਟ੍ਰੇਲੀਆ ਤੇ ਭਾਰਤ ਵਿਚਕਾਰ ਵਿਆਪਕ ਰਣਨੀਤਿਕ ਭਾਈਵਾਲੀ ਦੀ ਪੰਜਵੀਂ ਵਰ੍ਹੇਗੰਢ ਦੇ ਮੌਕੇ ਤੇ ਹੋ ਰਿਹਾ ਹੈ, ਜੋ ਦੋਵਾਂ ਦੇਸ਼ਾਂ ਵਿਚਕਾਰ ਸੰਬੰਧਾਂ ਅਤੇ ਹਿੰਦ ਮਹਾਸਾਗਰ ਲਈ ਸਾਂਝੇ ਦ੍ਰਿਸ਼ਟੀਕੋਣ ਨੂੰ ਰੇਖਾਂਕਿਤ ਕਰਦਾ ਹੈ। ਪੰਜਾਬ ਪੁਲਿਸ ਤੋਂ ਬਰਖਾਸਤ ਡਿਪਟੀ ਸੁਪਰਡੈਂਟ ਆਫ ਪੁਲਿਸ ਅਤੇ ਅਰਜੁਨ ਪੁਰਸਕਾਰ ਜੇਤੂ ਪਹਿਲਵਾਨ ਜਗਦੀਸ਼ ਭੋਲਾ ਲਗਭਗ 12 ਸਾਲ ਕੈਦ ਕੱਟਣ ਤੋਂ ਬਾਅਦ ਬੀਤੇ ਦਿਨੀ ਬਠਿੰਡਾ ਕੇਂਦਰੀ ਜੇਲ੍ਹ ਤੋਂ ਬਾਹਰ ਆ ਗਏ ਨੇ। ਜਾਣਕਾਰੀ ਅਨੁਸਾਰ ਭੋਲਾ ਨੂੰ 21 ਮਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ ਸੀ। ਭੋਲਾ ਨੂੰ ਪੰਜਾਬ ਦੇ ਸਭ ਤੋਂ ਵੱਡੇ ਡਰੱਗ ਤਸਕਰੀ ਮਾਮਲਿਆਂ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ, ਜਿਸ ਵਿੱਚ 700 ਕਰੋੜ ਰੁਪਏ ਦੇ ਸਿੰਥੈਟਿਕ ਨਾਰਕੋਟਿਕਸ ਰੈਕੇਟ ਸ਼ਾਮਿਲ ਸਨ। ਇੱਕ ਵਾਰ ਇੱਕ ਮਸ਼ਹੂਰ ਪਹਿਲਵਾਨ ਤੇ ਅਰਜੁਨ ਪੁਰਸਕਾਰ ਪ੍ਰਾਪਤਕਰਤਾ, ਉਸ ਨੂੰ 2012 ਵਿੱਚ ਭੁੱਕੀ ਦੀ ਬਰਾਮਦਗੀ ਤੋਂ ਬਾਅਦ ਪੁਲਿਸ ਫੋਰਸ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਉਸ ਨੂੰ 700 ਕਰੋੜ ਰੁਪਏ ਦੇ ਡਰੱਗ ਰੈਕੇਟ ਦੇ ਸੰਬੰਧ ਵਿੱਚ ਨਵੰਬਰ 2013 ਵਿੱਚ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਈਡੀ ਨੇ ਉਸ ਨੂੰ 2014 ਵਿੱਚ ਗ੍ਰਿਫਤਾਰ ਕੀਤਾ ਸੀ ਅਤੇ 2017 ਤੱਕ 6 ਚਾਰਜ ਸ਼ੀਟਾਂ ਦਾਇਰ ਕੀਤੀਆਂ ਗਈਆਂ ਸਨ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਮਰਹੂਮ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ। ਹਰਸਿਮਰਤ ਕੌਰ ਬਾਦਲ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਬੀਬਾ ਹਰਸਿਮਰਤ ਕੌਰ ਬਾਦਲ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਯਾਦ ਕਰਦਿਆਂ ਕਿਹਾ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਮੈਨੂੰ ਹਮੇਸ਼ਾ ਆਪਣੀ ਧੀ ਦੀ ਤਰ੍ਹਾਂ ਸਮਝਦੇ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਨੇ ਕਾਫੀ ਲੰਬਾ ਸਮਾਂ ਇਕੱਠਿਆਂ ਕੰਮ ਕੀਤਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੇ ਜਾਣ ਨਾਲ ਰਾਜਨੀਤਿਕ ਦੀ ਇੱਕ ਪੀੜ੍ਹੀ ਦਾ ਅੰਤ ਹੋ ਗਿਆ ਹੈ।
ਦੇਖੋ ਜੀ, ਢੀਂਡਸਾ ਸਾਹਿਬ ਸਾਡੇ ਪਰਿਵਾਰ ਦੇ ਇੱਕ ਮੈਂਬਰ ਦੀ ਤਰ੍ਹਾਂ ਸੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਬਾਦਲ ਸਾਹਿਬ ਦਾ ਉਹਨਾਂ ਨੇ ਸਾਥ ਦਿੱਤਾ। ਮੈਨੂੰ ਵੀ ਪਾਰਲੀਮੈਂਟ ਵਿੱਚ ਜਦ ਮੈਂ ਲੋਕ ਸਭਾ 'ਚ ਗਈ ਤੇ ਢੀਂਡਸਾ ਸਾਹਿਬ ਉਸ ਟਾਈਮ ਰਾਜ ਸਭਾ 'ਚ ਹੁੰਦੇ ਸੀ ਤੇ ਉੱਥੇ ਇੱਕ ਪਿਤਾ ਦੀ ਤਰ੍ਹਾਂ ਸਾਨੂੰ ਗਾਈਡ ਕਰਦੇ ਸੀ ਤੇ ਬਹੁਤ ਲੰਬਾ ਸਮਾਂ ਉਹਨਾਂ ਦੇ ਨਾਲ ਮੈਨੂੰ ਵੀ ਉਸ ਪਾਰਲੀਮੈਂਟ 'ਚ ਰਹਿਣ ਦਾ ਮੌਕਾ ਮਿਲਿਆ। ਬਹੁਤ ਕੁਝ ਉਹਨਾਂ ਤੋਂ ਸਿੱਖਣ ਤੋਂ ਵੀ ਮਿਲਿਆ ਤੇ ਮੈਂ ਕਹਿ ਸਕਦੀ ਹਾਂ ਕਿ ਪਰਿਵਾਰਿਕ ਸਾਂਝ ਸੀਗੀ। ਆਪਾਂ ਪਰਿਵਾਰ ਇੱਕ ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਦੇ ਜਾਣ ਦੇ ਨਾਲ ਇੱਕ ਸਦੀ ਦਾ ਅੰਤ ਹੋਇਆ ਹੈਗਾ ਤੇ ਜਿੱਥੇ ਘਾਟਾ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਰਹੂਗਾ, ਲੇਕਿਨ ਮੈਂ ਹੁਣੇ ਪਰਮਿੰਦਰ ਜੀ ਨੂੰ ਵੀ ਕਹਿ ਰਹੀ ਸੀ ਕਿ ਸਾਡੇ ਵਰਗਿਆਂ ਨੂੰ ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਨੇ ਜਿਵੇਂ ਇੱਕ ਬੇਦਾਗ ਜ਼ਿੰਦਗੀ ਜੀਣ ਦਾ ਇੱਕ ਰਾਹ ਦਿਖਾਇਆ, ਕਿਉਂਕਿ ਸਿਆਸਤ ਵਿੱਚ ਜਾਂ ਤਾਂ ਕਿੰਨੀ ਜ਼ਰੂਰੀ ਹੁੰਦੀ ਹੈ, ਇਹੋ ਜਿਹੀ ਸ਼ਖਸੀਅਤਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਬਿਲਕੁਲ ਜੀ, ਜੇ ਮੈਂ ਕਹਾਂ ਕਿ ਘਰੇ ਮੈਨੂੰ ਬਾਦਲ ਸਾਹਿਬ ਸ਼ੁਰੂ ਤੋਂ ਹਮੇਸ਼ਾ ਕਹਿੰਦੇ ਸੀ, ਬੇਟਾ ਘੱਟ ਬੋਲਿਆ ਕਰੋ। ਮੇਰੀ ਆਦਤ ਹੈ ਕਿ ਜਿਹੜੇ ਮੇਰੀ ਦਿਲ 'ਚ ਉਹ ਗੱਲ ਮੇਰੀ ਜ਼ੁਬਾਨ 'ਚ ਬੜੀ ਛੇਤੀ ਆ ਜਾਂਦੀ ਹੈ ਤੇ ਬਾਦਲ ਸਾਹਿਬ ਤੁਸੀਂ ਸਾਰੇ ਜਾਣਦੇ ਹੋ ਬਹੁਤ ਘੱਟ ਬੋਲਦੇ ਸੀ। ਤੇ ਜੇ ਮੈਨੂੰ ਘਰੇ ਬਾਦਲ ਸਾਹਿਬ ਬੋਲਦੇ ਸੀ ਬੇਟਾ ਘੱਟ ਬੋਲਿਆ ਕਰੋ, ਤੇ ਪਾਰਲੀਮੈਂਟ 'ਚ ਜਦ ਮੈਂ ਮੰਤਰੀ ਬਣੀ ਤਾਂ ਕੋਈ ਨਾ ਕੋਈ ਕਿਸੇ ਮੰਤਰੀ ਦੇ ਨਾਲ ਪੰਜਾਬ ਦੀ ਕੋਈ ਗੱਲ ਹੁੰਦੀ ਤਾਂ ਮੈਂ ਭੱਜੀ ਹੋਈ ਸੈਂਟਰਲ ਹਾਲ 'ਚ ਜਾ ਕੇ ਢੀਂਡਸਾ ਸਾਹਿਬ ਨੂੰ, ਗੁਜਰਾਲ ਸਾਹਿਬ ਨੂੰ, ਭੂੰਦੜ ਸਾਹਿਬ, ਸਾਰਿਆਂ ਨੂੰ ਇਕੱਠੇ ਕਰ, ਚਲੋ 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 ਅੰਕਲ ਉਹ ਇਹ ਗੱਲ ਹੋ ਗਈ, ਰਾਜਨਾਥ ਨੂੰ ਮਿਲਣਾ, ਬੇਟਾ ਆਰਾਮ ਨਾਲ ਆਰਾਮ ਨਾਲ ਥੋੜ੍ਹਾ ਸੋਚ ਲਓ, ਵਿਚਾਰ ਕਰੋ। ਮੈਂ ਕਿਹਾ ਰਸਤੇ 'ਚ ਵਿਚਾਰ, ਤੁਸੀਂ ਆਓ ਮੇਰੇ ਨਾਲ ਖਿੱਚ ਕੇ। ਤਾਂ ਉਹ ਵੀ ਬਾਦਲ ਸਾਹਿਬ ਦੀ ਤਰ੍ਹਾਂ ਹਮੇਸ਼ਾ ਮੈਨੂੰ ਬੱਚਿਆਂ ਦੀ ਤਰ੍ਹਾਂ ਕਿ ਥੋੜ੍ਹਾ ਹੌਲੀ ਚਲੋ, ਇੰਨੀ ਤੇਜ਼ ਨਹੀਂ। ਉਹ ਉਸ ਪੀੜ੍ਹੀ ਦੀ ਰਾਜਨੀਤੀ ਅੱਜ ਜਿੱਥੇ ਦਲ ਬਦਲੂ, ਸਵੇਰੇ ਕਿੱਥੇ ਸ਼ਾਮ ਨੂੰ ਕਿੱਥੇ, ਹਲਕਾ ਬਦਲ ਲਿਆ, ਦਲ ਬਦਲ ਲਿਆ, ਇਹ ਬਹੁਤ ਆਮ ਚੀਜ਼ਾਂ ਹੋ ਗਈ, ਲੋਕੀ ਵੀ ਐਕਸੈਪਟ ਕਰਨ ਲੱਗ ਗਏ ਨੇ। ਲੇਕਿਨ ਆਹ ਪੁਰਾਣੀ ਪੀੜ੍ਹੀ ਸੀਗੀ ਜਿਹੜੀ ਨਾ ਤਾਂ ਕਦੇ ਹਲਕਾ ਬਦਲਦੀ ਸੀ ਤਾਂ ਨਾ ਹੀ ਕਦੇ ਦਲ ਬਦਲਦੀ ਸੀ, ਜਿੱਥੇ ਜੰਮੇ ਸੀ ਉੱਥੇ ਹੀ ਮਰਦੇ।
ਉਧਰ ਅੰਮ੍ਰਿਤਸਰ 'ਚ ਗੋਲਡਨ ਟੈਂਪਲ ਨੇੜੇ ਰਹਿਣ ਵਾਲੇ ਇੱਕ ਵਿਅਕਤੀ ਨੇ ਸੋਮਵਾਰ ਦੀ ਦੇਰ ਰਾਤ ਨੂੰ ਪਰਿਸਰ ਵਿੱਚ ਸਥਿਤ ਸ੍ਰੀ ਗੁਰੂ ਅਰਜਨ ਨਿਵਾਸ ਰਾਏ ਦੇ ਬਾਹਰ ਗੁਟਕਾ ਸਾਹਿਬ ਨੂੰ ਫਾੜ ਕੇ ਬੇਅਦਬੀ ਕੀਤੀ ਹੈ। ਬਲੂ ਸਟਾਰ ਆਪਰੇਸ਼ਨ ਦੀ ਬਰਸੀ ਨੂੰ ਲੈ ਕੇ ਪਹਿਲਾਂ ਤੋਂ ਹੀ ਇਲਾਕੇ ਦੇ ਵਿੱਚ ਸੁਰੱਖਿਆ ਤਗੜੀ ਕੀਤੀ ਗਈ ਸੀ। ਬਾਵਜੂਦ ਇਸ ਦੇ ਇਹ ਘਟਨਾ ਵਾਪਰ ਜਾਣ ਤੇ ਸੰਗਤ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਦੋਸ਼ੀ ਨੂੰ ਕਾਬੂ ਕਰਕੇ ਕੁੱਟਮਾਰ ਵੀ ਕੀਤੀ ਗਈ। ਗ੍ਰਿਫਤਾਰ ਵਿਅਕਤੀ ਦੀ ਪਛਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ, ਜੋ ਗੋਲਡਨ ਟੈਂਪਲ ਨੇੜੇ ਹੀ ਰਹਿੰਦਾ ਹੈ। ਉਸ ਦੀ ਕੁੱਟਮਾਰ ਕਰਕੇ ਉਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਕਰ ਦਿੱਤਾ ਗਿਆ ਹੈ। ਉਸਨੇ ਇਹ ਕੰਮ ਕਿਉਂ ਕੀਤਾ ਹੈ, ਇਸ ਬਾਰੇ ਉਹ ਅਜੇ ਤੱਕ ਚੁੱਪ ਹੈ। ਫਿਲਹਾਲ ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
आज शाम को हमें पता चला कि एक व्यक्ति है, उसने गुरु महाराज गुटका साहब की बेअदबी करने की कोशिश की, तो उसे लोगों ने पकड़ लिया, उसकी मार कुटाई हुई है, फिर उसे हैंडओवर कर दिया गया। बयानों पे हम पर्चा दर्ज कर रहे हैं, वो पुलिस की कस्टडी में है।
मैम, कहाँ पर ये वारदात हुई, वाकया कहाँ पर?
ये जी दरबार साहब के पास ही हुआ है।
मैम, एक तरफ जो है शहीदी दिवस चल रहे हैं, 6 जून का दिन है, उसको लेकर पुलिस भी बड़ी गिनती में है यहाँ पर, लेकिन फिर भी ऐसी वारदात हो जाना कहीं ना कहीं पुलिस पर भी सवालिया।
वारदात काफ़ी हद तक बचाई जा चुकी है जी, टल गई है।
जी।
पुलिस की भी सतर्कता थी, इसमें संगत की भी सतर्कता थी, जिसकी वजह से बड़ा इंसिडेंट होने से बच गया।
तो मैम, बेअदबी किस चीज़ की की थी, कौन से अंग थे जो उसकी ओर से फाड़े जा रहे
गुटखा साहब की बेअदबी करने की कोशिश की गई थी जी।
हैं? मैम, पहचान हो पाई कहाँ का रहने वाला है, उसकी मानसिक स्थिति कैसी है?
तफ्तीश जारी है जी, वो सारा तफ्तीश का हिस्सा है।
ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਖ-ਵੱਖ ਇਲਾਕਿਆਂ ਦੇ ਵਿੱਚ ਨਸ਼ਾ ਮੁਕਤੀ ਯਾਤਰਾਵਾਂ ਤੇ ਰੈਲੀਆਂ ਕਰਵਾਈਆਂ ਜਾ ਰਹੀਆਂ ਨੇ। ਮੁੱਖ ਮੰਤਰੀ ਸਮੇਤ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋਕਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਅਤੇ ਲਾਮਬੰਦ ਕਰ ਰਹੀ ਹੈ। ਇਸੇ ਕੜੀ ਤਹਿਤ ਆਮ ਆਦਮੀ ਪਾਰਟੀ ਦੀ ਮਾਝਾ ਜ਼ੋਨ ਇੰਚਾਰਜ ਸੋਨੀਆ ਮਾਨ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਿਲਾ ਟੇਕ ਸਿੰਘ ਪਹੁੰਚੀ ਅਤੇ ਕਿਹਾ ਕਿ ਨਸ਼ਾ ਵਿਰੋਧੀ ਮੁਹਿੰਮ ਦੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ ਤੇ ਸਮੂਹਿਕ ਸਹਿਯੋਗ ਨਾਲ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਜਿੱਥੇ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਕਰਕੇ ਸੂਬੇ 'ਚੋਂ ਨਸ਼ਿਆਂ ਦਾ ਮੁਕੰਮਲ ਤੌਰ ਤੇ ਖਾਤਮਾ ਕਰ ਰਹੀ ਹੈ, ਉੱਥੇ ਹੀ ਨਸ਼ਿਆਂ ਦੀ ਗਿਰਫਤ ਵਿੱਚ ਫਸੇ ਨੌਜਵਾਨਾਂ ਦਾ ਨਸ਼ਾ ਛੁਡਵਾ ਕੇ ਉਹਨਾਂ ਨੂੰ ਮੁੜ ਤੋਂ ਆਪਣੇ ਪੈਰਾਂ ਤੇ ਖੜੇ ਵੀ ਕਰ ਰਹੀ ਹੈ, ਤਾਂ ਜੋ ਉਹ ਸਮਾਜ ਵਿੱਚ ਬਿਹਤਰ ਜ਼ਿੰਦਗੀ ਬਤੀਤ ਕਰ ਸਕਣ। ਇਸ ਮੌਕੇ ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਅਤੇ ਸਮਾਜ ਨੂੰ ਵੀ ਇਸ ਬੁਰਾਈ ਤੋਂ ਮੁਕਤ ਕਰਵਾਉਣ ਵਿੱਚ ਸਰਗਰਮ ਭੂਮਿਕਾ ਨਿਭਾਉਣ।
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਗਰਾਊਂਡ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ। ਸੋ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਡਾਂ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗਸ ਦੇ ਵਿੱਚ SHO ਸਾਹਿਬ ਜਾਂ SMOs, medical team ਵੀ ਹੁੰਦੀ ਹੈ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਹੈ ਉਹਨਾਂ ਦੇ ਨਾਮ ਲਿਖੇ ਜਾਣ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਵੇ। ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਸਟੈਪ ਹੈ, ਕਮੇਟੀਆਂ ਬਣਾਉਣ ਦਾ ਹੈ, ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦੇਵੇ, ਅਸੀਂ ਉੱਥੇ ਛਾਪੇਮਾਰੀ ਕਰਵਾਈਏ ਔਰ ਪੇਸ਼ੈਂਟਸ ਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਵਾਈਏ। ਮੈਨੂੰ ਲੱਗਦਾ ਹੈ ਇਹੋ ਜਿਹਾ ਕੰਮ ਤੇ ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੈ। ਸੋ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ।
ਕੀ ਲੱਗਦਾ ਜਿਹੜਾ
ਸਾਥ ਮਿਲ ਰਿਹਾ ਹੈ ਔਰ ਇਨਫੈਕਟ ਰੋਜ਼ ਹੀ ਡੈਮੋਲੀਸ਼ਨ ਹੁੰਦੀ ਹੈ, ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਰੇ ਪਤਾ ਲੱਗਦਾ ਹੈ ਔਰ ਇਨਫੈਕਟ ਬਹੁਤ ਸਾਰੀਆਂ FIRs, ਪਰਚੇ ਰੋਜ਼ ਹੀ ਹੁੰਦੇ ਹੈ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਕਿ ਹਾਂ, ਕੋਈ ਆ ਰਿਹਾ ਪੁੱਛਣ ਵਾਸਤੇ। ਅਦਰਵਾਈਜ਼ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ, ਨਾ ਹੀ ਮਾਵਾਂ ਦੇ ਪੁੱਤ ਰੋਜ਼ ਹੀ ਜਾ ਰਹੇ ਸੀਗੇ ਚਿੱਟਾ ਕਰ ਕਰਕੇ। ਹੁਣ ਤੇ ਸਾਡੇ ਨਾਲ ਵੇਖੋ, ਪਿੰਡ ਦੇ ਵਿੱਚ ਜਦੋਂ ਅਸੀਂ ਜਾਈਦਾ, ਸਾਡੇ ਨਾਲ ਕਦੀ SMO ਹੁੰਦਾ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ, ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ SHO, DSP ਕੋਈ ਨਾ ਕੋਈ ਹੁੰਦਾ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ MLAs ਹੁੰਦੇ ਆ, ਜਿੱਥੇ ਉਹ ਨਹੀਂ ਹੁੰਦੇ ਸਾਡੇ ਚੇਅਰਮੈਨ ਹੁੰਦੇ ਆ। ਸੋ ਇਹੀ ਜਿਹੀ ਟੀਮ ਜਦੋਂ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮ ਸੁਣਦੀ ਹੈ, ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰ ਰਹੀ ਹੈ।
ਲੁਧਿਆਣੇ ਜਿਹੜੀ ਆ ਕਾਂਗਰਸ ਜਾਪਦੀ ਸ਼ਾਇਦ।
ਕਾਂਗਰਸ ਦਾ ਹਮੇਸ਼ਾ ਹੀ ਧੜੇਬਾਜ਼ੀ ਦਾ ਕੰਮ ਹੈ। ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ 'ਚ ਲੜਦੇ, ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ। ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ, ਉਹ ਕਦੀ ਸਕਸੈਸਫੁਲ ਨਹੀਂ ਹੁੰਦੀ। ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਹੈ ਆਪਣੀ ਸਰਕਾਰ ਬਣਾਉਣ ਵਾਸਤੇ ਔਰ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ। ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ।
ਜਿਸ ਤਰੀਕੇ ਨਾਲ ਤੁਸੀਂ ਮੁਹਿੰਮ ਦੀ ਗੱਲ ਕੀਤੀ ਸੀ,
ਦੇਖੋ ਜੀ, ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਔਰ ਲੋਕੀ ਖੁਦ ਚਾਹੁੰਦੇ ਆ, ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ, ਲੋਕੀ ਚਾਹੁੰਦੇ ਨੇ ਕਿ ਅਸੀਂ ਜੇ ਵੇਖੋ, ਜਦੋਂ ਅੱਤਵਾਦ ਖਤਮ ਕੀਤਾ ਸੀਗਾ ਨਾ, ਉਦੋਂ ਲੋਕਾਂ ਨੇ ਤੇ ਪੁਲਿਸ ਨੇ ਇਕੱਠੇ ਮਿਲ ਕੇ ਖਤਮ ਕੀਤਾ ਸੀਗਾ। ਇਹ ਲੋਕਾਂ ਦੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ। ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ, ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ। ਹੁਣ ਵੀ ਜਿਹੜਾ ਨਸ਼ਾ ਹੈ ਨਾ, ਉਹ ਇੱਕ ਸਾਂਝਾ ਟੌਪਿਕ ਹੈ।
ਬਹੁਤ ਸਾਰੇ ਲੋਕੀ ਦੁਖੀ ਹੈ, ਉਹਦੇ ਵਿੱਚ ਇਹ ਨਹੀਂ ਵੇਂਹਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਇੱਕ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ, ਪਿੰਡਾਂ ਦੇ ਵਿੱਚ ਜਿਹੜੀਆਂ ਮਾਵਾਂ ਦੁਖੀ ਨੇ। ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਹਾਂ, ਅਸੀਂ ਚਾਹੁੰਦੇ ਹਾਂ ਉਹ ਸਾਡਾ ਸਾਥ ਦੇਣ। ਇਹ ਕੋਈ ਝੂਠੇ ਵਾਅਦੇ ਨਹੀਂ ਆਪਾਂ ਕਰ ਰਹੇ ਬਾਕੀ ਪਾਰਟੀਆਂ ਵਾਂਗੂ ਵੀ 2 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਵੇਖੋ, ਨਸ਼ਾ ਜਿਹੜਾ ਹੈ ਨਾ, it will take time, ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੀ। ਇੱਕ ਇਹ ਲੋਕ ਮੂਵਮੈਂਟ ਬਣੂਗੀ, ਜਿਵੇਂ ਮੈਂ ਕਿਹਾ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਵਾਂਗੂ, ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ, ਲੋਕਾਂ ਦਾ ਪਿੰਡਾਂ 'ਚੋਂ ਸਾਥ ਮਿਲਣਾ ਚਾਹੀਦਾ, ਉਸੇ ਤਰੀਕੇ ਦੇ ਨਾਲ ਜੀ ਇਹ ਖਤਮ ਹੋਊਗਾ।
ਮੈਮ, ਐਜ਼ ਏ ਲੇਡੀ ਤੁਸੀਂ ਜਾਂਦੇ ਹੋ, ਔਰਤਾਂ ਕੋਈ ਸਪੈਸ਼ਲ ਵਿਊ ਤੁਹਾਨੂੰ ਦਿੰਦੀਆਂ?
ਬਿਲਕੁਲ, ਬਹੁਤ ਪਿਆਰ ਦਿੰਦੀਆਂ ਨੇ, ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ, ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ। ਇਸੇ ਕਰਕੇ ਮੈਂ ਹਮੇਸ਼ਾ ਉਹ ਅਕਾਲ ਪੁਰਖ ਦਾ thank you ਕਹਿੰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ, ਇੱਕ ਬਹੁਤ ਚੰਗਾ ਕਾਰਜ ਹੈ।
ਤੁਸੀਂ ਮਾਝਾ ਜ਼ੋਨ ਦੇ ਇੰਚਾਰਜ ਹੋ, ਪੂਰੇ ਮਾਝੇ 'ਚ ਤੁਸੀਂ ਘੁੰਮੇ ਹੋ, ਕੀ ਲੱਗਦਾ ਕਿਹੜੇ ਏਰੀਏ 'ਚ ਐਸਾ ਮਾਝੇ 'ਚ ਬਹੁਤ ਜ਼ਿਆਦਾ ਨਸ਼ਾ?
ਜੀ। ਵੇਖੋ ਜੀ, ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਏ 'ਚ। ਪਠਾਨਕੋਟ 'ਚ ਘੱਟ ਹੈ, ਪਠਾਨਕੋਟ ਥੋੜ੍ਹਾ ਠੀਕ ਲੱਗ ਰਿਹਾ ਹਜੇ ਮੈਨੂੰ। ਬਾਕੀ ਤਰਨਤਾਰਨ 'ਚ ਹੈਗਾ ਔਰ ਅੰਮ੍ਰਿਤਸਰ 'ਚ ਵੀ ਹੈਗਾ, ਗੁਰਦਾਸਪੁਰ 'ਚ ਵੀ ਹੈਗਾ ਕਿਤੇ ਕਿਤੇ। ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ। ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਘੁੰਮਣਾ ਸ਼ੁਰੂ ਕੀਤਾ। ਸੋ ਬੇਸਿਕਲੀ ਪਹਿਲਾਂ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ, ਅੰਮ੍ਰਿਤਸਰ ਕੀਤਾ, ਪਠਾਨਕੋਟ ਕੀਤਾ। ਸੋ ਪਠਾਨਕੋਟ 'ਚ ਐਜ਼ ਕੰਪੈਰੀਟਿਵਲੀ ਪੰਜਾਬ ਮੈਨੂੰ ਘੱਟ ਲੱਗਿਆ।
ਉਧਰ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਨਜ਼ਦੀਕੀ ਕਸਬਾ ਦੀਨਾਨਗਰ ਦੇ ਸਿੰਘੋਵਾਲ ਬਾਈਪਾਸ ਤੇ ਪਿਆਜ਼ਾਂ ਨਾਲ ਭਰਿਆ ਟਰੱਕ ਅਚਾਨਕ ਸੰਤੁਲਨ ਵਿਗੜਨ ਕਾਰਨ ਸੜਕ ਤੋਂ ਪਲਟ ਗਿਆ। ਇਸ ਹਾਦਸੇ ਦੌਰਾਨ ਟਰੱਕ ਡਰਾਈਵਰ ਤੇ ਕੰਡਕਟਰ ਵਾਲ-ਵਾਲ ਬਚੇ ਨੇ। ਹਾਲਾਂਕਿ ਡਰਾਈਵਰ ਤੇ ਕੰਡਕਟਰ ਇੰਨੇ ਸਹਿਮ ਗਏ ਨੇ ਕਿ ਕੈਮਰੇ ਸਾਹਮਣੇ ਬੋਲਣ ਦੀ ਸਥਿਤੀ ਦੇ ਵਿੱਚ ਨਹੀਂ ਹਨ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।